ਕੀਤੇ ਗਏ ਹਨ, ਸਤਿਨਾਮ ਵਾਹਿਗੁਰੂ ਦੇ ਜਾਪ ਹੋਏ ਹਨ। ਗੁਰਬਾਣੀ ਪੜ੍ਹਦਿਆਂ, ਜਾਪ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ ਮਹਾਰਾਜ ਜੀ। ਪੜ੍ਹੀ ਸੁਣੀ ਗੁਰਬਾਣੀ ਦਾ ਭਾਵ ਸੱਚੇ ਪਾਤਸ਼ਾਹ ਦਰ ਆਈਆਂ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ, ਕਿਰਪਾ ਕਰਨੀ, ਆਪਸੀ ਪਰਸਪਰ ਪਿਆਰ, ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਦੇ ਹੋਏ ਚੜ੍ਹਦੀ ਕਲਾ ਦੀ ਦਾਤ ਬਖਸ਼।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਪਜੀ ਸਾਹਿਬ ਦਾ ਪਾਠ ਕਰਦੇ ਆ, ਜਿਹੜਾ ਕੱਲ ਸੰਪੂਰਨ ਨਹੀਂ ਹੋਇਆ ਚੰਗੀ ਤਰ੍ਹਾਂ, ਉਹਨੂੰ ਚੰਗੀ ਤਰ੍ਹਾਂ ਸਹਿਜ ਦੇ ਵਿੱਚ ਪਾਠ ਕਰੀਏ ਰਲ ਮਿਲ ਕੇ। ਪਾਠ ਕਰਨ ਤੋਂ ਬਾਅਦ ਆਪਾਂ ਅਰਦਾਸਾਂ ਸੋਧਾਂਗੇ। ਕੋਈ ਬਹੁਤੇ ਸੱਜਣਾਂ ਨੂੰ ਅੰਦਰ ਜਾਣ ਦੀ ਲੋੜ ਨਹੀਂ। ਬਾਬਾ ਜੀ ਦੇ ਦੋਨੇ ਹੀ ਸੁਪੁੱਤਰ ਤੇ ਦੋਨੇ ਹੀ ਮਹਾਂਪੁਰਸ਼ ਜਿਹੜੇ ਬਾਬਾ ਜੀ ਨਾਲ ਸੇਵਾ ਕਰਦੇ ਰਹੇ, ਬਾਬਾ ਸਤਨਾਮ ਸਿੰਘ ਜੀ ਤੇ ਬਾਬਾ ਜੀ, ਇਹ ਨਾਲ ਜਾਣਗੇ। ਹੋਰ ਕਿਸੇ ਨੂੰ ਖੇਚਲ ਕਰਨ ਦੀ ਲੋੜ ਨਹੀਂ। ਆਪਾਂ ਸਾਰੇ ਬੈਠ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਾਂਗੇ। ਠੀਕ ਹੈ, ਅੰਗੀਠਾ ਸੰਭਾਲ ਲੈਣਗੇ ਤੇ ਜੋ ਬਾਕੀ ਅਗਲਾ ਹੁਕਮ ਹੋਊਗਾ ਉਹ ਫਿਰ ਪ੍ਰਵਾਨ ਕਰਾਂਗੇ। ਠੀਕ ਹੈ, ਤੇ ਆਪਾਂ ਜਪਜੀ ਸਾਹਿਬ ਦਾ ਪਾਠ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਬਾਬਾ ਜੀ ਦੇ ਸਰੀਰਕ ਤੌਰ ਤੇ ਵਿਛੋੜੇ ਦਾ ਜਿੰਨਾ ਕੁ ਦੁੱਖ ਹੈ, ਮੈਂ ਸਮਝਦਾ ਇਹ ਦੁੱਖ ਅੰਦਰੋਂ ਹੋਣਾ ਚਾਹੀਦਾ। ਜਿੰਨਾ ਮਨਾਂ ਦੇ ਵਿੱਚ।
ਦੁੱਖ ਸੀ, ਬਾਹਰੋਂ ਪ੍ਰਗਟ ਨਹੀਂ ਹੋ ਸਕੇ। ਕੱਲ੍ਹ ਦਾ ਜੋ ਮਾਹੌਲ ਸੀ ਉਹ ਠੀਕ ਨਹੀਂ ਸੀ। ਸਤਿਗੁਰੂ ਸਾਹਿਬ ਜੀ ਦੇ ਗੁਰੂ ਘਰਾਂ ਦੀ ਸੇਵਾ ਇਹ ਉਹਦੀ ਬਖਸ਼ਿਸ਼ ਨਾਲ ਹੋਣੀ, ਉਹਦੀ ਕਿਰਪਾ ਨਾਲ ਹੋਣੀ। ਜੇ ਉਹ ਕਿਰਪਾ ਕਰਨਗੇ ਤਾਂ ਇਹ ਸੇਵਾ ਸਿਰੇ ਲੱਗ ਸਕਣੀ ਹੈ। ਇਹ ਸੇਵਾ ਨਾ ਬੰਦਿਆਂ ਦੇ ਕੀਤਿਆਂ ਤੇ ਪਹਿਲਾਂ ਹੋਈ ਹੈ, ਨਾ ਹੁਣ ਹੋ ਸਕਣੀ। ਇਹਦੇ ਲਈ ਸੰਗਤ ਦਾ ਸਹਿਯੋਗ, ਸੰਗਤ ਦੀਆਂ ਅਸੀਸਾਂ ਤੇ ਸਤਿਗੁਰੂ ਸਾਹਿਬ ਜੀ ਦੀ ਬਖਸ਼ਿਸ਼, ਇਹ ਦੋਨੇ ਚੀਜ਼ਾਂ ਲੈਣ ਲਈ ਮਨ ਨੀਵਾਂ ਕਰਨਾ ਪੈਣਾ, ਮੱਤ ਉੱਚੀ ਕਰਨੀ। ਜਿਹੜਾ ਸਤਿਕਾਰ ਅਸੀਂ ਕੱਲ੍ਹ ਬਾਬਾ ਜੀ ਨੂੰ ਨਹੀਂ ਦੇ ਸਕੇ ਨਾ, ਮੇਰੀ ਸਾਰੀ ਸੰਗਤ ਦੇ ਚਰਨਾਂ 'ਚ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਵੀ ਅੱਜ ਆਪਾਂ ਉਹਨਾਂ ਦਾ ਰਲ ਮਿਲ ਕੇ ਅੰਗੀਠਾ ਸਾਂਭਣਾ। ਅੰਗੀਠਾ ਸਾਂਭ ਕੇ ਜਿਹੜੀ ਵਿਦਾਇਗੀ ਉਹਨਾਂ ਨੂੰ ਮਰਜ਼ਾਦਾ ਮੁਤਾਬਕ ਦਿੱਤੀ ਜਾਣੀ, ਉਹ ਆਪਾਂ ਆਪਣਾ ਪੰਥਕ ਫਰਜ਼ ਅਦਾ ਕਰੀਏ। ਦਸ ਤਰੀਕ ਨੂੰ ਉਹਨਾਂ ਦਾ ਦੁਸਹਿਰਾ, ਦਸ ਤਰੀਕ ਨੂੰ ਜੋ ਸੰਪਰਦਾਇ ਦੀ ਮਰਜ਼ਾਦਾ ਹੈ ਉਹਦੇ ਮੁਤਾਬਕ ਦਸਤਾਰ ਦਿੱਤੀ ਜਾਊਗੀ ਤੇ ਉਹਦੇ ਮੁਤਾਬਕ ਦਸਤਾਰ ਦੇਣ ਤੋਂ ਬਾਅਦ ਬੇਸ਼ੱਕ ਕੱਲ੍ਹ ਸਾਈ ਆਪਣੀ ਇੱਛਾ ਪ੍ਰਗਟ ਕਰਤੀ ਸਾਰਿਆਂ ਨੇ, ਪਰੰਤੂ ਇੱਥੇ ਕੋਈ ਸੰਪਰਦਾ ਦੇ ਵਿੱਚ ਇੱਕ ਇੰਚ ਦਾ ਵੀ ਫਰਕ ਨਹੀਂ। ਸਾਰੇ ਹੀ ਸਿੰਘ ਇਕੱਠੇ ਆ, ਹੁਣੇ ਮੀਟਿੰਗ ਕਰਕੇ ਆਏ ਆ, ਬਾਬਾ ਜੀ ਵੀ ਬੈਠੇ ਆ, ਇੱਧਰ ਵੀ ਬਾਬਾ ਜੀ ਬੈਠੇ। ਇਹ ਦੋਨੇ ਹੀ ਆਪਣੇ ਹੱਥੀਂ ਹੁਣ ਅੰਗੀਠਾ ਸੰਭਾਲਣਗੇ, ਅਸੀਂ ਸਹਿਯੋਗ ਕਰਾਂਗੇ। ਕਿਸੇ ਤਰ੍ਹਾਂ ਦਾ ਕੋਈ ਰੰਚਕ ਮਾਤਰ ਵੀ ਕਿਸੇ ਦੇ ਵਿੱਚ ਫਰਕ ਨਹੀਂ। ਜਿਹੜੀ ਗੱਲ
ਬੋਲੇ ਸੋ ਨਿਹਾਲ।
ਜਿਹੜੀ ਗੱਲ ਕੱਲ੍ਹ ਮੈਂ ਦੱਸ ਨਹੀਂ ਸਕਿਆ, ਮੈਨੂੰ ਵਕਤ ਹੀ ਨਹੀਂ ਮਿਲਿਆ। ਆਖਰੀ ਸਮੇਂ ਤੇ ਜਿਹੜੀ ਉਹਦਾ ਗਵਾਹ ਅੰਮ੍ਰਿਤਪਾਲ ਸਿੰਘ ਹੈ, ਕਿੱਥੇ ਅੰਮ੍ਰਿਤਪਾਲ ਸਿੰਘ? ਜਦੋਂ ਅਸੀਂ ਹਸਪੀਟਲ ਦੇ ਵਿੱਚ ਮਿਲੇ ਆ, ਇਹਦੇ ਸਾਹਮਣੇ ਜਿਹੜੀਆਂ ਗੱਲਾਂ ਕੀਤੀਆਂ ਮੈਂ ਬਾਬਾ ਜੀ ਨੂੰ ਦੱਸ, ਕੋਈ ਕਿਸੇ ਪ੍ਰਕਾਰ ਦੀ ਗੱਲ ਵਕਤ ਹੀ ਨਹੀਂ ਮਿਲਿਆ। ਜਦੋਂ ਅਸੀਂ ਜਪਜੀ ਸਾਹਿਬ ਵੀ ਸੁਣਨ ਨੂੰ ਤਿਆਰ ਨਹੀਂ, ਅਸੀਂ ਅਰਦਾਸ ਸੁਣਨ ਨੂੰ ਵੀ ਤਿਆਰ ਨਹੀਂ, ਅਸੀਂ ਸੋਹਲੇ ਦਾ ਪਾਠ ਵੀ ਨਹੀਂ ਹੋਣ ਦੇਣਾ ਚਾਹੁੰਦੇ, ਤੇ ਫਿਰ ਮਾਹੌਲ ਇਦਾਂ ਦਾ ਬਣ। ਹੁਣ ਮੇਰੀ ਮਿਹਨਤ ਆ ਕਿ ਹੁਣ ਨਾ ਕੋਈ ਇਦਾਂ ਦੀ ਕੋਈ ਉੱਚਾ ਨੀਵਾਂ ਬੋਲਣ ਦੀ ਖੇਚਲ ਨਾ ਕਰੇ, ਅਦਬ ਸਤਿਕਾਰ ਦੇ ਨਾਲ। ਜਿੰਨਾ ਉਹਨਾਂ ਨੇ ਸੇਵਾ ਕੀਤੀ ਹੈ ਨਾ, ਜਿੰਨਾ ਛੇ ਸਾਲ ਤਾਂ ਇੱਥੇ ਬਤੌਰ ਮੁਖੀ, ਬਾਕੀ ਪਹਿਲਾਂ ਉਹਨਾਂ ਨੇ ਸੰਸਥਾ ਦਾ ਕੋਈ ਨੁਕਸਾਨ ਨਹੀਂ ਕੀਤਾ, ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਕੀਤਾ। ਆਪਣੇ ਪਰਿਵਾਰ ਨੂੰ ਪਿੱਛੇ ਛੱਡ ਕੇ ਪੰਥ ਨੂੰ ਮੂਹਰੇ ਰੱਖਿਆ। ਤੇ ਜਿਹੜੇ ਸੱਜਣ ਇਹਨਾਂ ਗੱਲਾਂ ਦੇ ਵਿੱਚੋਂ ਆਪਣਾ ਕੋਈ ਮਾੜਾ ਮੋਟਾ ਬਣਦਾ ਸਰਦਾ ਦੇਖਦੇ ਹੁੰਦੇ ਆ, ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਵੀ ਇਹਨਾਂ 'ਚ ਕੋਈ ਫਰਕ ਪਏ। ਸਾਡੇ 'ਚ ਕੋਈ ਫਰਕ ਨਹੀਂ, ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ। ਇਹ ਨੌਜਵਾਨ ਖੜੇ ਆ, ਆ ਬਾਬਾ ਜੀ ਦਾ ਪਰਿਵਾਰ, ਬਾਬਾ ਜੀ ਦੇ ਬੱਚੇ ਬੈਠੇ ਆ, ਸਾਰੇ ਹੀ ਪਰਿਵਾਰ ਆ, ਸਾਰਾ ਹੀ ਜਿੰਨੇ ਸੰਗਤ ਬੈਠੀ ਆ ਬਾਬਾ ਜੀ ਨਾਲ ਸਹਿਯੋਗ ਕਰਨ ਵਾਲੀ, ਸਾਰੇ ਬਾਬਾ ਜੀ ਦਾ ਪਰਿਵਾਰ। ਤੇ ਹੁਣ ਨਿਮਰਤਾ ਸਹਿਤ ਬੇਨਤੀ ਆ ਭਾਈ ਸਾਹਿਬ ਜੀ, ਤੁਸੀਂ ਅਰਦਾਸ ਕਰੋ ਦੋਨੇ ਹੀ।
ਤੇਰੇ ਕੋਲ ਗੱਲ ਉਹਨੇ ਸੀਮਤ ਬੰਦੇ ਜਾਣ
ਮੈਂ ਉਹੀ ਉਹੀ ਬੇਨਤੀ ਕਰਦਾ।
ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜਾਣ ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਓ ਮਹਾਰਾਜ, ਆਪ ਜੀ ਦੇ ਮਹਾਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਪਤਾਲਪੁਰੀ ਸਾਹਿਬ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਅਰਦਾਸ ਬੇਨਤੀ ਹੈ ਜੀ। ਰਾਣਾ ਰਾਉ ਨ ਕੋ ਰਹੈ, ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨ ਬੰਧੈ ਧੀਰ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੈ ਆਵੈ ਨਾਨਕਾ ਸੱਦੇ ਉਠੀ ਜਾਏ। ਦੇ ਮਹਾਂਵਾਕਾਂ ਅਨੁਸਾਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਪ ਜੀ ਦੇ ਮਹਾਨ ਪਵਿੱਤਰ ਸਥਾਨ ਗੁਰਦੁਆਰਾ ਕਿਲਾ ਸ੍ਰੀ ਅਨੰਦਗੜ੍ਹ ਸਾਹਿਬ, Sri Anandpur Sahib ਵਿਖੇ ਮੁੱਖ ਪ੍ਰਬੰਧਕ ਆਦਿ ਸਤਿਕਾਰ ਸ੍ਰੀ ਮਾਨ ਸੰਤ ਬਾਬਾ ਸੁੱਚਾ ਸਿੰਘ ਜੀ, ਕਾਰ ਸੇਵਾ ਕਿਲਾ ਆਨੰਦਗੜ੍ਹ ਵਾਲੇ, ਆਪ ਜੀ ਵੱਲੋਂ ਮਿਲੀ ਸੁਆਸਾਂ ਦੀ ਪੂੰਜੀ ਨੂੰ ਸੰਪੰਨ ਕਰਦਿਆਂ ਹੋਇਆਂ ਪਾਵਨ ਅਸਥਾਨਾਂ ਗੁਰਧਾਮਾਂ ਦੀ ਸੇਵਾ ਨਿਭਾਉਂਦਿਆਂ ਹੋਇਆਂ ਪਿਛਲੇ ਦਿਨੀ ਸੱਚੇ ਪਾਤਸ਼ਾਹ ਅਕਾਲ ਚਲਾਣਾ ਕਰ ਗਏ ਸਨ। ਆਪ ਜੀ ਦੇ ਚਰਨਾਂ ਵਿੱਚ ਅਭੇਦ ਹੋ ਗਏ ਸਨ। ਅੱਜ ਮਹਾਂਪੁਰਸ਼ਾਂ ਅਤੇ ਸੰਗਤਾਂ ਵੱਲੋਂ ਸਤਿਗੁਰੂ ਜੀ ਉਹਨਾਂ ਦੇ ਪਾਵਨ ਸਰੀਰ ਦਾ ਅੰਗੀਠਾ ਸਾਹਿਬ ਸੰਭਾਲ ਕੇ ਆਪ ਜੀ ਦੇ ਪਾਵਨ ਅਸਥਾਨ ਗੁਰਦੁਆਰਾ ਪਤਾਲਪੁਰੀ ਸਾਹਿਬ ਵਿਖੇ ਜਲ ਪ੍ਰਵਾਹ ਕੀਤਾ ਗਿਆ ਹੈ। ਪਾਵਨ ਸੇਵਾ ਨਿਭਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ ਕਰਨੀ, ਕਿਰਪਾ ਕਰਨੀ ਮਹਾਰਾਜ ਜੀ। ਮਹਾਂਪੁਰਸ਼ਾਂ ਅਤੇ ਸੰਗਤਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਆਪਸੀ ਪਰਸਪਰ ਪਿਆਰ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਣੀਆਂ, ਸਭਨਾਂ ਦਾ ਚੱਲਿਆ ਕਦਮ ਕਦਮ ਲੇਖੇ ਲਾਉਣਾ ਮਹਾਰਾਜ ਜੀ। ਸਭਨਾਂ ਨੂੰ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦੀਆਂ ਦਾਤਾਂ, ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਚੜ੍ਹਦੀ ਕਲਾ ਦੇ ਨਾਲ ਮਹਾਂਪੁਰਸ਼ਾਂ ਤੇ ਸੰਗਤਾਂ ਵਿੱਚ ਆਪਸੀ ਪਿਆਰ ਇਤਫਾਕ ਬਖਸ਼ਦਿਆਂ ਹੋਇਆਂ ਪਾਵਨ ਅਸਥਾਨਾਂ ਗੁਰਧਾਮਾਂ ਦੀ ਸੇਵਾ ਲੈਣੀ, ਹਰ ਪ੍ਰਕਾਰ ਕਰਕੇ ਸਹਾਇਤਾ ਕਰਨੀ। ਬਾਬਾ ਸੁੱਚਾ ਸਿੰਘ ਜੀ ਦੀ ਆਤਮਾ ਨੂੰ ਆਪਣੇ ਚਰਨਾਂ ਕਮਲਾਂ ਪਾਸ ਨਿਵਾਸ ਬਖਸ਼ਣਾ ਮਹਾਰਾਜ ਜੀ। ਪਿੱਛੇ ਪਰਿਵਾਰ ਸੰਗਤਾਂ ਮਹਾਂਪੁਰਸ਼ਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ, ਸਭਨਾਂ ਦੇ ਸਿਰ ਤੇ ਸ਼ਬਦ ਕੀਰਤਨ ਹੋਏ ਮਹਾਰਾਜ ਜੀ। ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਸ਼ਬਦ ਚੌਂਕੀ ਆਨੰਦ ਸਾਹਿਬ ਜੀ ਦੇ ਪਾਠ ਜੀ ਕੀ ਅਰਦਾਸ।
ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ। ਪਾਵਨ ਹਜ਼ੂਰੀ ਅੰਦਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਕਿਰਪਾ ਕਰੋ, ਪਾਵਨ ਹੁਕਮ ਬਖਸ਼ੋ। ਹੁਕਮ ਅਨੁਸਾਰ ਚੱਲਣ ਦੀ ਮੱਤ ਬੁੱਧ ਪ੍ਰਦਾਨ ਕਰਦੇ ਹੋਏ ਦਰ ਆਈਆਂ ਸੰਗਤਾਂ ਨੂੰ ਨਜ਼ਰੋ ਨਜ਼ਰੀ ਨਿਹਾਲ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸਾਹਮਣੇ ਤਾਂ ਬਿਲਕੁਲ।
ਬਾਬਾ ਜੀ, ਬਾਬਾ ਜੀ, ਪਿੱਛੇ ਆ ਜਾਓ।
ਪੰਜ ਸਿੰਘ ਜਾਣਗੇ ਅੰਗੀਠਾ ਸਾਂਭਣ। ਜਦੋਂ ਸਾਂਭ ਲਿਆਉਣਗੇ, ਆਪਾਂ ਇਕੱਠੇ ਹੀ ਸਾਰੇ ਜਣੇ ਜਲ ਪ੍ਰਵਾਹ ਕਰਾਂਗੇ, ਠੀਕ ਹੈ? ਉਨੀ ਦੇਰ ਤੱਕ ਰੱਬ ਜੀ ਵਾਹਿਗੁਰੂ ਦਾ ਜਾਪ ਕਰੋ। ਤੁਸੀਂ ਆਓ ਬਾਬਾ ਜੀ।
ਢਾਈ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਬੋਲੋ ਜੀ ਵਾਹਿਗੁਰੂ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਮੀਰੀ ਪੀਰੀ ਦੇ।
ਹੈਲੋ ਹੈਲੋ ਹੈਲੋ, ਹਾਂ, ਕਿਆ ਕਰਨਾ ਯਾਰ? ਮੈਂ ਕਰਦਾ ਤੈਨੂੰ, ਮੈਂ ਮੈਂ ਤਾਂ ਲਾਈਵ ਕਰਿਆ ਸੀ, ਬਾਅਦ ਚ ਕਰਦਾ।
ਜਿਹੜਾ ਉਹਦਾ ਕੰਮ ਕਰਦਾ ਉਹ ਪੁੱਠਾ ਬੋਲਦਾ। ਸਾਡੀਆਂ ਗੱਲਾਂ ਰਿਕਾਰਡ ਕਰਨ ਆਇਆ ਲਾਈਵ।
ਕਰਨੀ।